ਸਰ, ਅੱਜ ਹੈਬਤ ਪਿੰਡੀ ਦੇ ਵਿਖੇ ਨਵੀਂ ਵਾਟਰ ਸਪਲਾਈ ਦਾ ਉਦਘਾਟਨ ਕਰਕੇ ਲੋਕਾਂ ਨੂੰ ਸਮਰਪਿਤ ਕੀਤੀ ਗਈ ਹੈ ਜੀ, ਕੀ ਕਹਿਣਾ?
ਅ, ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰੀ ਅ, ਵਿਧਾਨ ਸਭਾ ਹਲਕਾ ਭੋਆ ਦਾ ਬਹੁਤ ਹੀ ਅ, ਪਿਆਰਾ ਪਿੰਡ ਹੈਬਤ ਪਿੰਡੀ। ਇਸ ਪਿੰਡ ਦੇ ਅੰਦਰ ਮੈਂ ਕੁਝ ਸਮਾਂ ਪਹਿਲੋਂ ਅ, ਇੱਕ ਡੂੰਘੇ ਬੋਰ ਦਾ ਅ, ਨੀਂਹ ਪੱਥਰ ਰੱਖ ਕੇ ਗਿਆ ਸੀਗਾ। ਸੋ ਉਸ ਅ, ਵੇਲੇ ਜਦੋਂ ਅਸੀਂ ਨੀਂਹ ਪੱਥਰ ਰੱਖਿਆ ਸੀਗਾ, ਸੋ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਬਹੁਤ ਜਲਦੀ ਅਸੀਂ ਇਸ ਅ, ਬੋਰ ਦਾ ਕੰਮ ਕਰਵਾ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਤਾਂ ਮੈਨੂੰ ਖੁਸ਼ੀ ਹੈ ਵੀ ਕੁਝ ਮਹੀਨਿਆਂ ਦੇ ਅੰਦਰ ਹੀ ਅਸੀਂ ਅ, ਦੁਬਾਰਾ ਇਸ ਪਿੰਡ 'ਚ ਆ ਰਹੇ ਹਾਂ ਔਰ ਸੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜਾ ਬੋਰ ਹੋਇਆ, ਜੋ ਅੱਜ ਲੋਕਾਂ ਨੂੰ ਸਮਰਪਿਤ ਕੀਤਾ। ਪਿੰਡ ਗ੍ਰਾਮ ਪੰਚਾਇਤ ਦੇ ਸਰਪੰਚ ਸਾਡੇ ਭੈਣ ਰਾਜਕੁਮਾਰੀ ਜੀ, ਸਾਰੀ ਪੰਚਾਇਤ, ਸਾਰੇ ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਦੇ ਲਈ ਅ, ਪੂਰੇ ਪੱਬਾਂ ਭਾਰ ਹੋ ਕੇ ਜ਼ੋਰ ਲਾ ਰਹੀ ਹੈ। ਸੋ ਪਿੰਡਾਂ ਦੇ ਅੰਦਰ ਸ਼ੁੱਧ ਪਾਣੀ ਲੋਕਾਂ ਨੂੰ ਮਿਲੇ, ਕਿਉਂਕਿ ਪਾਣੀ ਇੱਕ ਐਸੀ ਚੀਜ਼ ਹੈ, ਜੇ ਪਾਣੀ ਮਾੜਾ ਮਿਲੇਗਾ ਤੇ ਬਿਮਾਰੀਆਂ ਲੈ ਕੇ ਆਏਗਾ, ਜੇ ਸ਼ੁੱਧ ਪਾਣੀ ਮਿਲੇਗਾ ਤੇ ਲੋਕਾਂ ਨੂੰ ਬਿਮਾਰੀਆਂ ਤੋਂ ਮੁਕਤੀ ਦਿਲਾਏਗਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹ ਸੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਵਾਟਰ ਸਪਲਾਈ ਬਣੀ ਹੈ, ਹੈਬਤ ਪਿੰਡੀ ਦੇ ਲੋਕਾਂ ਨੂੰ ਇਹ ਜਿਹੜਾ ਸਮਰਪਿਤ ਕੀਤਾ। ਸੋ ਇਸੇ ਤਰ੍ਹਾਂ ਅੱਜ ਬਹੁਤ ਸਾਰੇ ਕਾਜ, ਅੱਜ ਮੈਂ ਹੁਣੇ ਹੀ, ਅ, ਜਿਹੜਾ ਸੱਤ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਬੋਰ ਅ, ਤਾਰਾਗੜ੍ਹ ਦੇ ਅੰਦਰ ਉਹਦਾ ਨੀਂਹ ਪੱਥਰ ਰੱਖ ਕੇ ਆਇਆ। ਸੋ ਹੋਰ ਬਹੁਤ ਸਾਰੇ ਕੰਮ ਜਿਹੜੇ ਕਰੋੜਾਂ ਕਰੋੜਾਂ ਰੁਪਈਆਂ ਦੀ ਲਾਗਤ ਦੇ ਨਾਲ ਸਾਡੇ ਹਲਕੇ 'ਚ ਹੋ ਰਹੇ ਆ। ਸੋ ਅ, ਜਿੱਥੇ ਮੈਨੂੰ ਵੀ ਇਸ ਗੱਲ ਦੀ ਖੁਸ਼ੀ ਹੈ, ਉੱਥੇ ਅ, ਮੈਂ ਹੈਬਤ ਪਿੰਡੀ ਦੇ ਲੋਕਾਂ ਨੂੰ ਵੀ ਮੁਬਾਰਕ ਦਿੰਦਾ। ਸੋ ਹੋਰ ਵੀ ਇਨ ਫਿਊਚਰ ਅਸੀਂ ਵੱਡੇ ਕੰਮ ਜਿਹੜੇ ਹਲਕੇ ਦੇ ਅੰਦਰ ਆਉਣ ਵਾਲੇ ਦਿਨਾਂ 'ਚ ਕਰਾਂਗੇ। ਸੋ ਮੇਰੇ ਵੱਲੋਂ ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕ।